जय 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 सुरलोक श्री गुरु गोविंद सिंह صاحب ਦੁਆਰਾ ਲਿਖੇ ਗਏ ਬਚਿੱਤਰ ਨਾਟਕ ਵਿੱਚ ਦਰਜ ਸ੍ਰੀ ਗੁਰੂ ਤੇਗ ਪਹਾਦਰ ਸਾਹਿਬ ਜੀ ਦੀ ਮਹਾਨ ਕੁਰਬਾਨੀ ਦੀ ਸੱਚੀ ਸਾਖੀ ਮਨੁੱਖੀ ਹੱਕਾਂ ਦੇ ਪਹਿਲੇ ਰਾਖੇ ਬਣ ਕੇ ਆਏ ਸ੍ਰੀ ਗੁਰੂ ਤੇਗ ਪਹਾਦਰ ਸਾਹਿਬ ਦੁਆਰਾ Hindu ਧਰਮ ਨੂੰ ਜ਼ਿੰਦਾ ਰੱਖਣ ਲਈ ਦਿੱਲੀ ਚਾਨਨੀ ਚੌਕ ਵਿੱਚ ਦਿੱਤੀ ਲਾਸਾਂ ਦੀ ਕੁਰਬਾਨੀ ਨੂੰ ਸਭ ਤੋਂ ਪਹਿਲਾਂ 탄 ਗੁਰੂ गोविंद सिंह ਮਹਾਰਾਜ ਵੱਲੋਂ ਕਲਮਬਦ ਕੀਤਾ ਗਿਆ ਸੀ ਇਸ ਤੋਂ ਵੱਧ ਮਹੱਤਵਪੂਰਨ ਤੇ ਸੱਚੇ ਵਚਨ ਹੋਰ ਕੀ ਹੋ ਸਕਤੇ ਹਨ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਿੱਤਰ ਨਾਟਕ ਵਿੱਚ ਲਿਖਦੇ ਹਨ ਤਿਲਕ ਜੰਜੂ ਰਾਖਾ ਪ੍ਰਵਤਾ ਕਾ ਕੀਨੋ ਬਡੋ ਕਲੂ ਮਹਿਸਾਕਾ ਅਰਥਾਤ ਅਕਾਲਪੁਰਖ ਪਰਮਾਤਮਾ ਪ੍ਰਭੂ ਆਪ ਸ੍ਰੀ ਗੁਰੂ ਤੇਗਪਾਹਾ ਜੀ ਦੇ ਰੂਪ ਵਿੱਚ ਤਿਲਕ ਅਤੇ ਜੰਜੂ ਦਾ ਰਾਖਾ ਬਣਿਆ ਉਸ ਨੇ ਕਾਲ ਯੁਗ ਵਿੱਚ ਬਹੁਤ ਵੱਡਾ ਤੇ ਅਨੋਖਾ ਕਾਰਜ ਕੀਤਾ ਸਾਧਨ ਹੇਤ ਇਤੀ ਜਿਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਗੁਰੂ ਸਾਹਿਬ ਅੱਗੇ ਲਿਖਦੇ ਹਨ ਕੇ ਭਲੇ ਅਤੇ ਮਜਬੂਰ ਸਾਧੂਆਂ ਲਈ ਸ਼੍ਰੀ ਗੁਰੂ ਤੇਗਪਾਹਾ ਜੀ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਪਰ ਜਰਾਂ ਜਿਹਾ ਵੀ ਦੁੱਖ ਨਹੀਂ ਮਨਾਇਆ ਧਰਮ ਹੇਤ ਸਾਕਾ ਜਨਕੀਆ ਸੀਸ ਦਿਆ ਪਰ ਸਿਰ ਰਣਾ ਦਿਆ ਸ਼੍ਰੀ ਗੁਰੂ ਤੇਗਪਾਹਾ ਜੀ ਨੇ ਧਰਮ ਦੀ ਰੱਖਿਆ ਲਈ ਆਪਣੇ ਉੱਤੇ ਦੁਖਾਂਤ ਵਰਤਾਇਆ ਬੇਅੰਤ ਦੁੱਖ ਤੇ ਅਸਹਿ ਪੀੜਾ ਸਹੰਦੇ ਹੋਏ ਆਪਣਾ ਸੀਸ ਦੇ ਦਿੱਤਾ ਪਰ ਧਰਮ ਨਹੀਂ ਛੱਡਿਆ ਨਾਟਕ ਚੇਟਕ ਕੀਏ ਕੋ ਕਾਜਾ ਪ੍ਰਭ ਲੋਕਨ ਕਹਿ ਆਵਤ ਲਾਚਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਸਾਖੀ ਵਿੱਚ ਅੱਗੇ ਲਿਖਦੇ ਹਨ ਕਿ ਗੁਰੂ ਪਿਤਾ ਸ੍ਰੀ ਗੁਰੂ ਤੇਗ ਪਹਾਦਰ ਸਾਹਿਬ ਨੇ ਕਿਸੇ ਵੀ ਪ੍ਰਕਾਰ ਦਾ ਕੋਈ ਨਾਟਕ ਨਹੀਂ ਕੀਤਾ ਕੋਈ ਸਾੰਗ ਨਹੀਂ ਵਰਤਾਇਆ ਕੋਈ ਕਰਾਮਾਤ ਨਹੀਂ ਦਿਖਾਈ ਕਿਉਂਕਿ ਸਾੰਗ ਕਰਦਿਆਂ ਕਰਾਮਾਤ ਦਿਖਾਉਂਦਿਆਂ ਪ੍ਰਭੂ ਪਿਆਰਿਆਂ ਨੂੰ ਲੱਜਾ ਆਉਂਦੀ ਹੈ ਠੀਕਰ ਫੋਰ ਦਲੀਸ ਸੇ ਪ੍ਰਭਪੁਰ ਕੀਆ ਪਿਆਨ ਸ਼੍ਰੀ ਗੁਰੂ ਤੇਗ ਪਾਹਾੜ ਜੀ ਨੇ ਆਪਣਾ ਸ਼ਰੀਰ ਰੂਪੀ ਠੀਕਰਾ ਦਿੱਲੀ ਦੇ ਬਾਦਸ਼ਾਹ ਦੇ ਸਿਰ ਪੰਨ ਦਿੱਤਾ ਅਤੇ ਪ੍ਰਭੂ ਧਾਮ ਵੱਲ ਤੁਰ ਪਏ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੁ ਆਨ ਦਿੱਲੀ ਵਿਖੇ ਸ਼੍ਰੀ ਗੁਰੂ ਤੇਗ ਪਾਹਾੜ ਜੀ ਨੇ ਜਿਸ ਅਡੋਲਤਾ ਨਾਲ ਜ਼ੁਲਮ ਦਾ ਟਾਕਰਾ ਕਰਦਿਆਂ ਵੱਡੀ ਕੁਰਬਾਨੀ ਦਿੱਤੀ ਅਜੇ ਹੀ ਕੁਰਬਾਨੀ ਅੱਜ ਤੱਕ ਕੋਈ ਹੋਰ ਨਹੀਂ ਕਰ ਸਕਿਆ ਗੁਰੂ ਸਾਹਿਬ ਦੇ ਜਾਣ ਨਾਲ ਜਗਤ ਦੇ ਲੋਕਾਂ ਨੇ ਵੱਡਾ ਦੁੱਖ ਮਨਾਇਆ ਹੇ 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 ਸਭ जग ਪਇਓ ਜੈ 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 ਸੁਰ ਲੋਕ ਅਖੀਰ ਵਿੱਚ ਧੰਗੁਰ ਗੋਬਿੰਦ ਸਿੰਘ ਮਹਾਰਾਜ ਹੀ ਲਿਖਦੇ ਹਨ ਕਿ ਸ੍ਰੀ ਗੁਰੂ ਤੇਗ ਪਾਹਾਦਰ ਜੀ ਦੀ ਇਸ ਲਾਸਾਨੀ ਸ਼ਹਾਦਤ ਦੇ ਬਾਦ ਸਾਰੇ ਸੰਸਾਰ ਵਿੱਚ ਹਾਹਾਕਾਰ ਮਚ ਗਈ ਪਰ ਦੇਵਤਿਆਂ ਨੇ ਧੰਗੁਰ ਤੇਗ ਪਾਹਾਦਰ ਸਹਿਬ ਮਹਾਰਾਜ ਦੀ ਜੈ ਜੈਕਾਰ ਕੀਤੀ ਜਲ ਮੁਗਲ ਸਰਕਾਰ ਦਾ ਵਿਰੋਧ ਕਰਦਿਆਂ ਔਰੰਗਜ਼ੇਬ ਵੱਲੋਂ ਆਮ ਲੋਕਾਂ ਉੱਤੇ ਕੀਤੇ ਜਾ ਰਹੇ ਅਨੇਕਾਂ ਜ਼ੁਲਮਾਂ ਨੂੰ ਰੋਕਣ ਲਈ ਸ੍ਰੀ ਗੁਰੂ ਤੇਗ ਪਾਹਾਦਰ ਸਹਿਬ ਨੇ ਆਪਣੇ ਤਿੰਨ ਪਿਆਰੇ ਸੇਵਕਾਂ ਭਾਈ ਮਤੀ ਦਾਸੀ ਭਾਈ ਸਤੀ ਦਾਸੀ ਅਤੇ ਭਾਈ ਦਿਆਲਾ ਜੀ ਨਾਲ ਦਿੱਲੀ ਸ਼ਾਨੀ ਚੌਕ ਵਿੱਚ ਲਾਸਾਨੀ ਕੁਰਬਾਨੀ ਦਿੱਤੀ ਸੀ ਇਸ ਅਨੋਖੀ ਸ਼ਹਾਦਤ ਕਾਰਨ ਸੰਸਾਰ ਦੇ ਲੋਕਾਂ ਦੀ ਸੁੱਤੀ ਜ਼ਮੀਰ ਜਾਗੀ ਤੇ ਉਹ ਸ਼ਸਤਰਧਾਰੀ ਹੋ ਕੇ ਆਪਣੇ ਧਰਮ ਦੀ ਰੱਖਿਆ ਕਰਨ ਦੇ ਸਮਰੱਥ ਬਣੇ ਸਿਪਾਹੀਆਂ ਦੇ ਸਖਤ ਪਹਿਰੇ ਤੋਂ ਭਾਈ ਚੈਤਾ ਜੀ ਵੱਲੋਂ ਤਾਨਗੁਰ ਤੇ ਪਹਾਦਸਾਹਿ ਮਹਾਰਾਜ ਦਾ ਸੀਸ ਲੈ ਕੇ ਨਿਕਲਣਾ ਅਤੇ ਭਾਈ ਲੱਖੀ ਸ਼ਾ ਵਣਜਾਰਾ ਵੱਲੋਂ ਆਪਣੇ ਘਰ ਨੂੰ ਅੱਗ ਲਗਾ ਕੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰਨਾ ਜਾਗਦੀ ਜ਼ਮੀਰ ਦੀਆਂ ਵੱਡੀਆਂ ਉਦਾਹਰਣਾਂ ਹਨ ਜ਼ੁਲਮੀ ਬਾਦਸ਼ਾਹਤ ਦੇ ਜ਼ੁਲਮ ਨੂੰ ਠਾਲ ਪਾਉਣ ਲਈ 1799 ਈਸਵੀ ਵਿੱਚ ਹੋਈ ਖਾਲਸਾ ਸਿਰਜਣਾ ਵੀ ਤਾਨ ਗੁਰ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਲਾਸਾਨੀ ਕੁਰਬਾਨੀ ਦਾ ਹੀ ਨਤੀਜਾ ਸੀ ਔਰੰਗੇਬ ਨੂੰ ਵੰਕਾਰਦਿਆਂ ਖਾਲਸੇ ਨੇ ਸ਼ਸਤਰਧਾਰੀ ਹੋ ਕੇ ਰਣਜੀਤ ਨਗਾਰੇ ਵਜਾਏ ਕਿਲੇ ਉਸਾਰੇ ਅਤੇ ਜ਼ੁਲਮ ਦੇ ਖਿਲਾਫ ਜੰਗਾਂ ਲੜਦਿਆਂ ਮੁਗਲ ਹਕੂਮਤਾਂ ਜੜਾ ਪੁੱਟ ਦਿੱਤੀਆਂ ਅਸੀਂ ਨਵੇਂ ਗੁਰੂ ਧੰਗੁਰ ਤੇਗਪਾਹ ਦਾ ਸੈ ਮਹਾਰਾਜ ਅਤੇ ਉਹਨਾਂ ਦੇ ਤਿੰਨ ਪਿਆਰੇ ਸੇਵਕਾਂ ਪਾਈ ਮਤੀਤਾਸੀ ਪਾਈ ਸਤੀਤਾਸੀ ਅਤੇ ਪਾਈ ਧਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਨੇਮਰ ਸੇਜਦਾ ਕਰਦੇ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਕੇ ਜਰਨੈਲਾ ਦੀਸ ਬੁੱਢ ਮੁਲੇ ਇਤਿਹਾਸ ਦਾ ਅਨੇਕਾਂ ਵੀਡੀਓ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ